ਜੀਵਿਤ ਪਰਮੇਸ਼ਰ ਦੀ ਜੀਵਿਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਜੋ ਲੋਕ ਇਸ ਸਮੇਂ ਪਰਮੇਸ਼ਰ ਤੇਰੇ ਚਰਨਾਂ ਦੇ ਨਜ਼ਦੀਕ ਆਪਣੇ ਜੀਵਨਾਂ ਨੂੰ ਤੇਰੇ ਅੱਗੇ ਸਮਰਪਿਤ ਕਰਦੇ ਹਨ, ਤੇਰੇ ਚਰਨਾਂ ਦੇ ਨਜ਼ਦੀਕ ਆਉਂਦੇ ਹਨ। ਤਾਂ ਆਓ ਅਸੀਂ ਵੇਖੀਏ ਪਵਿੱਤਰ ਬਾਈਬਲ ਦੇ ਪਵਿੱਤਰ ਵਚਨਾਂ ਵੱਲ। ਜ਼ਬੂਰਾਂ ਦੀ ਪੋਥੀ, ਉਸ ਦਾ 34 ਅਧਿਆਇ, ਉਸ ਦਾ 15 ਵਚਨ ਦੱਸਦਾ ਹੈ, ਯਹੋਵਾ ਦੀਆਂ ਅੱਖੀਆਂ ਧਰਮੀਆਂ ਉੱਤੇ ਹੈ ਤੇ ਉਹਦੇ ਕੰਨ ਉਹਨਾਂ ਦੀ ਦੁਹਾਈ ਵੱਲ ਹਨ। ਅਤੇ ਜ਼ਬੂਰਾਂ ਦੀ ਪੋਥੀ, ਉਸ ਦਾ 33 ਅਧਿਆਇ, ਉਸ ਦਾ 18 ਵਚਨ ਦੱਸਦਾ ਹੈ, ਵੇਖੋ, ਯਹੋਵਾ ਦੀ ਨਿਗਾਹ ਆਪਣੇ ਭੈ ਮੰਨਣ ਵਾਲਿਆਂ ਦੇ ਉੱਤੇ ਹੈ, ਉਹਨਾਂ ਉੱਤੇ ਜਿਹੜੇ ਉਸ ਦੀ ਦਇਆ ਨੂੰ ਉਡੀਕਦੇ ਹਨ। ਅਤੇ ਜ਼ਬੂਰਾਂ ਦੀ ਪੋਥੀ, ਉਸ ਦਾ 33 ਅਧਿਆਇ, ਉਸ ਦਾ 22 ਵਚਨ ਦੱਸਦਾ ਹੈ, ਜਿਵੇਂ ਅਸੀਂ ਤੇਰੀ ਉਡੀਕ ਰੱਖੀ ਹੈ, ਤਿਵੇਂ ਹੇ ਯਹੋਵਾ, ਤੇਰੀ ਦਇਆ ਸਾਡੇ ਉੱਤੇ ਹੋਵੇ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਅਤੇ ਜ਼ਬੂਰਾਂ ਦੀ ਪੋਥੀ 34 ਅਧਿਆਇ, ਉਸ ਦਾ 10 ਵਚਨ ਦੱਸਦਾ ਹੈ, ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਹੈ ਅਤੇ ਭੁੱਖ ਲੱਗਦੀ ਹੈ, ਪਰ ਯਹੋਵਾ ਦੇ ਤਾਲਬਾਂ ਨੂੰ ਕਿਸੇ ਚੰਗੀ ਵਸਤੂ ਦੀ ਥੁੜ ਨਹੀਂ ਹੋਵੇਗੀ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ। ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਰ, ਇਸ ਸਮੇਂ ਪਰਮੇਸ਼ਰ ਤੇਰੇ ਚਰਨਾਂ ਦੇ ਨਜ਼ਦੀਕ ਆਉਂਦੇ ਹਾਂ। ਪਰਮੇਸ਼ਰ, ਆਪਣੇ ਬੱਚਿਆਂ ਦੇ ਸਿਰਾਂ ਉੱਤੇ ਹੱਥ ਰੱਖ ਪਰਮੇਸ਼ਰ, ਜੋ ਇਸ ਸਮੇਂ ਤੇਰੀ ਦੁਹਾਈ ਦੇ ਰਹੇ ਹਨ ਪਰਮੇਸ਼ਰ, ਉਹਨਾਂ ਦੇ ਖਾਲੀ ਹੋਏ ਹਿਰਦਿਆਂ ਨੂੰ ਭਰ ਦੇ ਪਰਮੇਸ਼ਰ, ਆਪਣੇ ਪਵਿੱਤਰ ਆਤਮਾ ਦੇ ਦੁਆਰਾ ਪਰਮੇਸ਼ਰ। ਪਰਮੇਸ਼ਰ, ਜੋ ਇਸ ਸਮੇਂ ਇਹ ਆਪਣੀਆਂ ਪੂਰਤੀਆਂ ਨੂੰ ਲੈ ਕੇ ਪਰਮੇਸ਼ਰ ਤੇਰੇ ਅੱਗੇ ਰੱਖਦੇ ਹਨ, ਆਪਣੀਆਂ ਮੰਗਾਂ ਨੂੰ ਲੈ ਕੇ ਤੇਰੇ ਅੱਗੇ ਰੱਖਦੇ ਹਨ, ਆਪਣੀਆਂ ਇੱਛਾਵਾਂ ਨੂੰ ਲੈ ਕੇ ਤੇਰੇ ਅੱਗੇ ਰੱਖਦੇ ਹਨ ਪਰਮੇਸ਼ਰ, ਇਹਨਾਂ ਦੀਆਂ ਪੂਰਤੀਆਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ, ਚਮਤਕਾਰੀ ਪਰਮੇਸ਼ਰ ਹੈ। ਇਹਨਾਂ ਦੇ ਜੀਵਨਾਂ ਦੇ ਵਿੱਚ ਚਮਤਕਾਰ ਕਰ ਦੇ ਪਰਮੇਸ਼ਰ, ਜੋ ਧਰਮੀ ਹਨ ਪਰਮੇਸ਼ਰ, ਜਿਨ੍ਹਾਂ ਦੀਆਂ ਦੁਹਾਈਆਂ ਨੂੰ ਪਰਮੇਸ਼ਰ, ਜਿਨ੍ਹਾਂ ਦੀਆਂ ਬੇਨਤੀਆਂ ਨੂੰ ਤੂੰ ਸੁਣਦਾ ਹੈ ਪਰਮੇਸ਼ਰ। ਤੇਰੇ ਕੰਨ ਸਦਾ ਧਰਮੀਆਂ ਦੇ ਉੱਤੇ ਰਹਿੰਦੇ ਹਨ ਪਰਮੇਸ਼ਰ। ਤੇਰਾ ਜੋ ਭੈ ਮੰਨਦੇ ਹਨ ਪਰਮੇਸ਼ਰ, ਉਹਨਾਂ ਦੀਆਂ ਬੇਨਤੀਆਂ ਨੂੰ ਸੁਣਦਾ ਹੈ ਪਰਮੇਸ਼ਰ। ਪਰਮੇਸ਼ਰ, ਇਹਨਾਂ ਬੱਚਿਆਂ ਨੂੰ ਪਰਮੇਸ਼ਰ ਤੇਰੇ ਵਚਨਾਂ ਦੇ ਭੈ ਮੰਨਣ ਵਾਲਾ ਬਣਾ ਦੇ ਪਰਮੇਸ਼ਰ। ਤੇ ਪਰਮੇਸ਼ਰ, ਇਹਨਾਂ ਨੂੰ ਅਸ਼ੀਸ਼ ਦੇ ਪਰਮੇਸ਼ਰ, ਜੋ ਸਵਰਗ ਦੇ ਵੱਲੋਂ ਆ ਪਰਮੇਸ਼ਰ। ਪਰਮੇਸ਼ਰ, ਜੋ ਤੇਰੇ ਤਾਲਬ ਹਨ ਪਰਮੇਸ਼ਰ, ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਘਟੀ ਨਹੀਂ ਰਹਿੰਦੀ ਪਰਮੇਸ਼ਰ। ਹੇ ਪਰਮੇਸ਼ਰ, ਜ਼ਿੰਦਾ ਪਰਮੇਸ਼ਰ, ਤੂੰ ਸਾਡੀ ਪ੍ਰਾਰਥਨਾ ਨੂੰ ਸਵਰਗ ਦੇ ਵਿੱਚ ਸੁਣਿਆ ਪਰਮੇਸ਼ਰ, ਅਤੇ ਸਾਡੀ ਪ੍ਰਾਰਥਨਾ ਦਾ ਉੱਤਰ ਹਾਂ ਅਤੇ ਆਮੀਨ ਦੇ ਵਿੱਚ ਦਿੱਤਾ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।